ਬੱਚਾ ਦੇ ਸਕੂਲ ਵਿੱਚ ਦੋ ਦਿਨ ਛੁੱਟੀ ਕਰਾ ਸਕਦੇ 3 ਦਿਨ ਛੁੱਟੀ ਕਰਾ ਸਕਦੇ ਆ ਕਿਉਂਕਿ ਸਕੂਲ ਵਾਲਿਆਂ ਨੇ ਕਿੜੀਆਂ ਸਾਡੀਆਂ ਫੀਸਾਂ ਭਟ ਕਰ ਦੇਣੀਆਂ ਕਿਉਂਕਿ ਬੱਚਾ ਦੇ ਐਗਜ਼ਾਮ ਵੀ ਆਏ ਹੋਏ ਨੇ ਬੱਚੇ ਵੀ ਕਿਤੇ ਜਾ ਕੇ ਤੁਹਾਨੂੰ ਪਤਾ ਇੱਕ ਦਿਨ ਦੋ ਦਿਨ ਜੀਵਾਰਨ ਦੇ ਬੱਚੇ ਕਿਤੇ ਜਾ ਕੇ ਜੀਣ ਨਹੀਂ ਲੱਗਦੇ ਪਏ ਵਾਪਸ ਕਹਿੰਦੇ ਆਪਣੇ ਘਰੇ ਜਾਣਾ ਹੈ ਕਿਹੜੇ ਲੈ ਕੇ ਹੈ ਕਿਸੇ ਕੋਲੋਂ ਜੀ 16000 ਤੀ ਮੋਦਨ ਤਾਂ ਗ੍ਰੀਵੀ ਤੁਸੀਂ ਨਹੀਂ ਲਈ ਪਾਣੀ ਆਇਆ ਸੀ ਕੰਦਿਆਨ ਸਕੂਲ ਸੈਟਲ ਨਹੀਂ ਲਈ ਇਹਨਾਂ ਬੱਚਿਆਂ ਨੇ ਸਕੂਲ ਸਕਾਲ ਵੀ ਆਉਣਾ ਜਾਣਾ। ਉਹ ਕਰ ਕਿਹੜੀ ਕਿਹੜੀ ਕਨਵਿੰਸ ਫੈਰੀ ਤੁਹਾਡੇ? ਪਰ ਪਰ ਬਾਈਕ ਨੇ ਘੱਟੀ ਏ ਔਰ ਕੀ। ਪਰਿਵਾਰ ਵੀ ਤਿਆਰਾ ਲੜਨ ਲਈ ਕੋਈ ਨਹੀਂ ਕੀ ਕਰੀਏ ਉਹਨਾਂ ਪਰ ਲੜਨਾ ਤੇ ਪੈਣਾ ਹੀ ਹੈ। ਮੁਸ਼ਕਲ ਆਈ ਆ। ਤਾਂ ਮਜਬੂਰੀ ਕੀ ਹੁੰਦੀ ਹੈ ਇਹ ਤੁਹਾਨੂੰ ਆਪਾਂ ਜਿਨ੍ਹਾਂ ਨਾਲ ਗੱਲ ਕਰਨ ਜਾ ਰਹੇ ਹਾਂ ਉਹਨਾਂ ਦੇ ਸ਼ਬਦਾਂ ਤੋਂ ਪਤਾ ਲੱਗੇਗਾ ਅਸੀਂ ਇਸ ਵੇਲੇ ਸੁਲਤਾਨਪੁਰ ਲੋਧੀ ਦੇ ਬਹਉਪੁਰ ਪਿੰਡ ਦੇ ਵਿੱਚ ਖੜੇ ਆ ਜਿੱਥੇ ਤੁਸੀਂ ਇਸ ਪਾਸੇ ਦੇਖ ਸਕਦੇ ਹੋ ਕਿ ਬਿਆਸ ਦਰਿਆ ਦੀ ਮਾਰ ਏਡੀ ਜ਼ਬਰਦਸਤ ਹੈ ਕਿ 16 ਪਿੰਡਾਂ ਦੇ ਲੋਕਾਂ ਲੋਕਾਂ ਨੂੰ ਆਪਣੇ ਘਰ ਛੱਡ ਕੇ ਪਿਛਲੇ ਪਿਛੇ ਕਿਥੇ ਸੁਰੱਖਿਆ ਥਾਂ ਤੇ ਜਾਣਾ ਪਿਆ ਸੀਗਾ 2-4 ਦਿਨ ਤੋਂ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲਦੇ ਰਹੇ ਹੁਣ ਕਿਉਂਕਿ ਕਾਫੀ ਦਿਨ ਹੋ ਗਏ ਨੇ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਥੱਲੇ ਤੇ ਨਹੀਂ ਗਿਆ ਪਰ ਮਜਬੂਰੀ ਇਹ ਹੈ ਕਿ ਲੋਕਾਂ ਨੂੰ ਫਿਰ ਤੋਂ ਆਪਣੇ ਉਹਨਾਂ ਘਰਾਂ ਦੇ ਵਿੱਚ ਹੀ ਜਾਣਾ ਪੈ ਰਿਹਾ ਜਿੱਥੇ ਘਰਾਂ ਦੇ ਬਾਹਰ ਪਾਣੀ ਪਾਣੀ ਹੋਇਆ ਪਿਆ ਰਸਤਿਆਂ 'ਚ ਪਾਣੀ ਪਾਣੀ ਹੈ ਪਰ ਕਿਉਂਕਿ ਮਜਬੂਰੀਆਂ ਨੇ ਕਿਸੇ ਦੇ ਘਰ ਜਾ ਕੇ ਕਿੰਨੇ ਕੋ ਦਿਨ ਰਹਿ ਸਕਦੇ ਸੀਗੇ ਬੱਚਿਆਂ ਨੇ ਸਕੂਲ ਵੀ ਜਾਣਾ ਹੈ ਮੁਰ ਤੋਂ ਆਪਣੇ ਸਮਾਨ ਬੇੜੀਆਂ ਦੇ ਵਿੱਚ ਲੈ ਕੇ ਗਏ ਸੀਗੇ ਔਰ ਫਿਰ ਤੋਂ ਭੈਂਜੀ ਜਿਹੜੇ ਨੇ ਵਾਪਸ ਆਏ ਨੇ ਆਪਣੇ ਬੱਚਿਆਂ ਨੂੰ ਲੈ ਕੇ ਤਾਂ ਹੁਣ ਇੱਥੋਂ ਇਹਨਾਂ ਨੇ ਬੇੜੀ ਦੇ ਵਿੱਚ ਹੀ ਆਪਣੇ ਫਿਰ ਤੋਂ ਘਰ ਜਾਣਾ ਔਰ ਆਪਣੀ ਉਹੀ ਵਾਲੀ ਰੂਟੀਨ ਲਾਈਫ ਨੂੰ ਜੀਣਾ ਕੋਸ਼ਿਸ਼ ਕਰਨੀ ਹੈ ਕੀ ਨਾਮ ਹੈ ਭੈਂਜੀ ਤੁਹਾਡਾ ਕਰਮਜੀਤ ਗੌਰ ਕਰਮਜੀਤ ਗੌਰ ਜੀ ਤੁਸੀਂ ਕਦੋਂ ਘਰ ਛੱਡ ਕੇ ਗਏ ਸੀਗੇ ਜਦੋਂ ਪਾਣੀ ਆਇਆ ਸੀਗਾ ਇੱਥੇ ਪਾਣੀ ਆਇਆ ਸੀਗਾ ਮੈਂ ਉਦੋਂ ਹੀ ਗਈ ਸੀਗੀ ਪਾਣੀ ਹੌਲੀ ਹੌਲੀ ਕਰਕੇ ਜ਼ਿਆਦਾ ਹੋ ਗਿਆ ਫਿਰ ਬੱਚਾ ਤੇ ਤੁਹਾਨੂੰ ਪਤਾ ਵਾ ਛੋਟੇ ਛੋਟੇ ਬੱਚੇ ਨੇ ਪਾਣੀ ਦਾ ਲੈਵਲ ਵੀ ਘਟ ਨਹੀਂ ਰਿਹਾ ਪਾਣੀ ਦਾ ਲੈਵਲ ਵੀ ਜ਼ਿਆਦਾ ਹੈ ਫਿਰ ਬੱਚਿਆਂ ਦੇ ਸਕੂਲ ਵੀ ਸਕੂਲ ਦੋ ਦਿਨ ਛੁੱਟੀ ਕਰਾ ਸਕਦੇ ਤਿੰਨ ਦਿਨ ਛੁੱਟੀ ਕਰਾ ਸਕਦੇ ਆ ਕਿਉਂਕਿ ਸਕੂਲ ਵਾਲਿਆਂ ਨੇ ਕਿਹੜੀਆਂ ਹਾੜੀਆਂ ਫੀਸਾਂ ਕੱਟ ਕਰ ਦੇਣੀਆਂ ਕਿ ਜੇ ਜਾ ਉਹਨਾਂ ਨੇ ਇਹ ਦੇਖਣਾ ਹੈ ਕਿ ਹੜ ਆਇਆ ਇੱਥੇ ਜਾਂ ਪਾਣੀ ਆਇਆ ਕਿ ਫੀਸਾਂ ਕੱਟ ਕਰ ਦਿਓ ਜੇ ਉਹਦਾ ਕੋਸ਼ੇ ਕੋਈ ਚੀਜ਼ ਤੇ ਮਾਫ ਕਰਨੀ ਨਹੀਂ ਉਹਨਾਂ ਨੇ ਤੇ ਪੂਰਾ ਪੂਰਾ ਆਪਣਾ ਲੈਣਾ ਹੈ ਸਭ ਕੁਝ ਤੇ ਫੇਰ ਮਜਬੂਰੀ ਹੁਣ ਫੇਰ ਵਾਪਸ ਆਉਣਾ ਪੈ ਰਿਹਾ ਏ ਦੋ ਬੱਚੇ ਆ ਤੁਹਾਡੇ ਹਾਂਜੀ ਮੇਰੇ ਦੋ ਬੱਚੇ ਨੇ ਅੱਛਾ ਕਿਹੜੀ ਕਿਹੜੀ ਕਲਾਸ ਚ ਪੜ੍ਹਦੇ ਨੇ ਇਹ 4th ਚ ਆ ਉਹ 1st ਚ ਆ ਕਿਹੜਾ ਪਿੰਡ ਕਿਹੜਾ ਤੁਹਾਡਾ ਬਾਉਪੁਰ ਬਾਉਪੁਰੀ ਏ ਤਾਂ ਫੇਰ ਪਾਣੀ ਤਾਂ ਥੱਲੇ ਗਿਆ ਨਹੀਂ ਇੱਥੇ ਫੇਰ ਹੁਣ ਕਿੰਨਾ ਰਹੋਗੇ ਤੁਸੀਂ ਉੱਥੇ ਜਾ ਕੇ ਕੀ ਕਰੀਏ ਫੇਰ ਹੁਣ ਮਜਬੂਰੀਆਂ ਏ ਮਜਬੂਰੀਆਂ ਦਾ ਕਰਕੇ ਉਹ ਫਿਰ ਰਹੇ ਤੁਸੀਂ ਇੰਨੇ ਦਿਨ ਮੈਂ ਆਪਣੀ ਪੇਕੇ ਰਹੀ ਸੀਗੀ ਕਿੱਥੇ ਹੈਗਾ ਉਹ ਪੇਕੇ ਕਿੱਥੇ ਨੇ ਉੱਚਾ ਪਿੰਡ ਕਪੂਰਥਲਾ ਜਿਲ੍ਹਾ ਅੱਛਾ ਹਾਂਜੀ ਉਹ ਫਿਰ ਹੁਣ ਇਹੀ ਸਥਿਤੀ ਹੋ ਗਈ ਕਿ ਭਈ ਆਪਣਾ ਘਰ ਆਪਣਾ ਹੁੰਦਾ ਜਿਆਦਾ ਦਿਨ ਨਹੀਂ ਰਹਿ ਸਕਦੇ ਬੱਚੇ ਵੀ ਕਿਤੇ ਜਾ ਕੇ ਤੁਹਾਨੂੰ ਪਤਾ ਇੱਕ ਦਿਨ ਦੋ ਦਿਨ ਜੀ ਲਾ ਲੈਣਗੇ ਬੱਚੇ ਕਿਤੇ ਜਾ ਕੇ ਜੀਵ ਨਹੀਂ ਲਾਂਦੇ ਪਏ ਉਹ ਵਾਪਸ ਕਹਿੰਦੇ ਆਪਣੇ ਘਰੇ ਜਾਣਾ ਹੈ ਹੁਣ ਤੁਸੀਂ ਫਿਰ 베ੜੀ ਦੇ ਵਿੱਚ ਬੈ ਕੇ ਉਸ ਘਰ ਦੇ ਵਿੱਚ ਜਾਓਗੇ ਜਿੱਥੇ ਹਾਂਜੀ 베ੜੀ 'ਚ ਜਾਵਾਂਗੇ ਪਰ ਸਥਿਤੀ ਤਾਂ ਹਜੇ ਠੀਕ ਹੋਈ ਨਹੀਂ ਪਰ ਫਿਰ ਤੁਸੀਂ ਕਿਵੇਂ ਹੌਸਲਾ ਕੀਤਾ ਉੱਥੇ ਜਾਂਦੇ ਹੋ ਫਿਰ ਉਹਨਾਂ ਕਰਨਾ ਹੀ ਪੈਣਾ ਵਾ ਮਹਾਰਾਜ ਦਾ ਜੋ ਪਾਣਾ ਮੰਨਣਾ ਹੀ ਪੈਣਾ ਵਾ ਹਾਂਜੀ ਬੱਚੇ ਪ੍ਰਾਈਵੇਟ ਸਕੂਲ ਚ ਪੜਦੇ ਹਾਂਜੀ ਪ੍ਰਾਈਵੇਟ ਸਕੂਲ ਫਿਰ ਉਹ ਬੱਚੇ ਕਿੱਦਾਂ ਆਇਆ ਜਾਇਆ ਕਰਨਗੇ ਸਕੂਲ ਬੇੜੀ ਰਾਈ ਚੱਲਣ ਬੇੜੀ ਰਾਈ ਵੀਰ ਜੀ ਸਕੂਲ ਭੇਜਣਾ ਪਏਗਾ ਤੁਹਾਨੂੰ ਜੀ ਬੇੜੀ ਦਾ ਭੇਜਣਾ ਪਵੇਗਾ ਸਕੂਲੋਂ ਲੈਣਾ ਗੱਲ ਹੋਈ ਕੋਈ ਕਿ ਬਈ ਸਾਡੇ ਇਦਾਂ ਇਲਾਕੇ ਜਿੱਦਾਂ ਹੋਊਗਾ ਆਪ ਤੁਹਾਨੂੰ ਉਹ ਹੀ ਕਿਹਾ ਦੱਸਿਆਗਾ ਪਰ ਉਹ ਹੁਣ ਇਹਨਾਂ ਚੀਜ਼ਾਂ ਨੂੰ ਉਹ ਥੋੜੀ ਨਾਲ ਸਮਝਦੇ ਹੋ ਕਹਿੰਦੇ ਕਿ ਉਹ ਤੇ ਤੁਹਾਨੂੰ ਹੁਣ ਫੇਰ ਇੱਕ ਦਿਨ ਦੀ ਛੁੱਟੀ ਕਰਾ ਸਕਦੇ ਦੋ ਦਿਨ ਛੁੱਟੀ ਕਰਾ ਸਕਦੇ ਹੁਣ ਮਹੀਨਾ ਤੇ ਬੱਚਾ ਨੂੰ ਘਰੇ ਰੱਖ ਨਹੀਂ ਸਕਦੇ ਕਿਉਂਕਿ ਬੱਚਾ ਦੇ ਐਗਜ਼ਾਮ ਵੀ ਆਏ ਹੋਏ ਨੇ ਤੁਹਾਡੇ ਘਰ ਦੇ ਕੀ ਹਾਲਾਤ ਨੇ ਬਾਹਰ ਜੇ ਮੈਂ ਸਮਝਣਾ ਚਾਹਾਂ ਤੇ ਤੁਸੀਂ ਦੱਸ ਸਕੋ ਪਾਣੀ ਪਾਣੀ ਹੈ ਘਰ ਪਾਣੀ ਪਾਣੀ ਸਾਰਾ ਪਾਣੀ ਚਾਰ ਚਾਰ ਘੁੱਟ ਪਾਣੀ ਹੈ ਬੜਾ ਹੌਸਲਾ ਕਰ ਰਹੇ ਬੜੀ ਮਜਬੂਰੀ ਨਾਲ ਜਾ ਰਹੇ ਹੋ ਦੁਬਾਰਾ ਉਸੇ ਇਲਾਕੇ 'ਚ ਜਾ ਰਹੇ ਹੋ ਜਿੱਥੋਂ ਤੁਸੀਂ ਸੁਰੱਖਿਅਤ ਨਿਕਲ ਕੇ ਆਏ ਵਾਪਸ ਹਾਂਜੀ ਫਿਰ ਜਾਣਾ ਤੇ ਪੈਣਾ ਹੀ ਹੈ ਕਿਉਂਕਿ ਫਿਰ ਹੁਣ ਸਮਝ ਲਓ ਕਿ ਪੱਥਰ ਦਿਲ ਰੱਖ ਕੇ ਕਰਨਾ ਹੀ ਪੈਣਾ ਸਭ ਕੁਝ ਤਾਂ ਇਹ ਦੇਖੋ ਤੁਸੀਂ ਕਹਾਣੀ ਤੁਹਾਨੂੰ ਦਿਖਾ ਰਹੇ ਆ ਛੋਟੇ ਛੋਟੇ ਬੱਚੇ ਤੁਸੀਂ ਨਾਨੀ ਕਰ ਗਈ ਸੀਗੇ ਹਾਂਜੀ ਦਿਲ ਨਹੀਂ ਲੱਗਿਆ ਉੱਥੇ ਫਿਰ ਆਪਣੇ ਘਰ ਜਾਣਾ ਹਾਂਜੀ ਸਕੂਲ ਵੀ ਜਾਣਾ ਹਾਂਜੀ ਕੁੰਤਸਾ ਛੁੱਟੀ ਕਰਕੇ ਖੁਸ਼ ਸੀਗੇ ਖੁਸ਼ ਸੀਗੇ ਸਕੂਲਾਂ ਛੁੱਟੀ ਸੀ ਕਿਨੇ ਹਾਂਜੀ ਘਰ ਪਾਣੀ ਆਇਆ ਹੋਇਆ ਹਾਂਜੀ ਘਰ ਲੱਗਦਾ ਘਰ ਪਾਣੀ ਹੈ ਜਿੱਥੇ ਪਾਣੀ ਪਾਣੀ ਆਸ-ਪਾਸ ਨਹੀਂ ਨਹੀਂ ਲੱਗਦਾ ਤੁਹਾਨੂੰ ਨਹੀਂ ਲੱਗਦਾ ਮੈਨੂੰ ਤਾਂ ਲੱਗਦਾ ਪਾਣੀ ਕਿੱਧਰ ਲੱਗਦਾ ਮੈਨੂੰ ਲੱਗਦਾ ਤੁਹਾਨੂੰ ਲੱਗਦਾ ਤਾਂ ਮੰਮੀ ਤਾਂ ਫਿਰ ਲੈ ਕੇ ਚੱਲੇ ਉੱਥੇ ਵਾਪਸ ਕੀ ਸੀਗਾ ਘਰ ਦੇ ਬਾਹਰ ਕੀ ਹੈ ਹਾਲਾਤ ਕੀ ਨੇ ਉੱਥੇ ਪਾਣੀ ਆ ਪਾਣੀ ਆ ਸਾਰਾ ਮਾਤਾ ਜੀ ਤੁਸੀਂ ਵੀ ਨਾਲ ਕੋਈ ਹਾਂਜੀ ਪਾਣੀ ਅਸੀਂ ਲੱਗ ਗਈ ਹੈ ਸਾਡਾ ਘਰ ਦੋਨਾਂ ਘਰ ਤੁਸੀਂ ਵੀ ਬਾਦ ਨਹੀਂ ਵਾਪਸ ਚੱਲੇ ਹਾਂਜੀ ਵਾਪਸ ਹੀ ਚੱਲੇ ਆ ਬੱਚੇ ਅਸੀਂ ਵੀ ਪੋਤਰੀ ਪੋਤਰਾ ਬਾਹਰ ਭੇਜੇ ਨੇ ਤਾਂ ਪਾਣੀ ਗਿਆ ਹੈਠਾਂ ਕਿ ਇਹਨਾਂ ਦੋਨਾਂ ਹੀ ਹੈ ਬਿਲਕੁਲ ਬਿਲਕੁਲ ਕੱਟ ਗਿਆ ਸਾਡੇ ਘਰ ਕੋਲ ਤਾਂ ਬਹੁਤ ਜ਼ਿਆਦਾ ਪਾਣੀ ਅੱਛਾ ਨਹੀਂ ਕਟਿਆ ਨਹੀਂ ਕਿ ਕੱਟ ਗਿਆ ਥੋੜਾ ਜਿਹਾ ਕਟਿਆ ਥੋੜਾ ਜਿਹਾ ਕਟਿਆ ਹਾਂਜੀ ਥੋੜਾ ਜਿਹਾ ਬਿਲਕੁਲ ਫੇਰ ਕਰ ਦਿੰਦਾ ਜੀ ਪਾਣੀ ਹਾਂਜੀ ਹਾਂਜੀ ਮੈਂ ਦੇਖੋ ਤੁਸੀਂ ਮਜਬੂਰੀਆਂ ਔਰ ਮਜਬੂਰੀਆਂ ਐ ਵੀ ਨੇ ਕਿ 2023 ਦੇ ਵਿੱਚ ਇਹਨਾਂ ਪਰਿਵਾਰਾਂ ਨੂੰ ਹੜਾ ਦੀ ਮਾਰ ਝੇਲਣੀ ਪਈ ਸੀਗੀ ਹੁਣ ਇੱਕ ਵਾਰ ਫੇਰ ਦੁਬਾਰਾ ਦੇਖੋ ਤੁਸੀਂ ਇਹਨਾਂ ਨੂੰ ਆਪਣਾ ਸਮਾਨ ਬੈਗ ਸਕੂਲ ਦੇ ਸਕੂਲ ਜਾਣ ਦੀ ਮਜਬੂਰੀ ਬੱਚਿਆਂ ਨੂੰ ਭੇਜਣ ਦੀ ਮਜਬੂਰੀ ਹੈ ਉਹ ਇਹਨਾਂ ਨੂੰ ਫੇਰ ਇੱਥੇ ਲਿਆਈ ਹੁਣ ਬੇੜੀ 'ਚ ਬੈ ਕੇ ਹੀ ਇਹ ਦੁਬਾਰਾ ਆਪਣੇ ਘਰ ਜਾਣਗੇ ਹਾਲਾਂਕਿ ਘਰ ਦੇ ਬਾਹਰ ਪਾਣੀ ਹੈ ਹਾਲਾਤ ਕੋਈ ਹਾਲਾਤਾਂ ਦੇ ਵਿੱਚ ਸੁਧਾਰਤਾ ਨਹੀਂ ਹੋਇਆ ਪਰ ਇਹਨਾਂ ਨੂੰ ਇਦਾਂ ਹੀ ਆ ਦੇਖੋ ਤੁਸੀਂ ਬੇੜੀ ਦੇ ਵਿੱਚ ਬਹਿ ਕੇ ਇਹਨਾਂ ਨੂੰ ਲੋਕਾਂ ਨੂੰ ਦੁਬਾਰਾ ਆਪਣੇ ਘਰਾਂ ਘਰ ਜਾਣਾ ਪਏਗਾ ਪਹਿਲਾਂ ਇਹਨਾਂ ਨੇ ਆਪਣੇ ਘਰ ਰੇ ਛੱਡ ਕੇ ਸੁਰੱਖਿਆ ਥਾਂ ਤੇ ਨਿਕਲੇ ਸੀਗੇ ਦੇਖੋ ਤੁਸੀਂ ਸਾਰੇ ਇਲਾਕਾ ਇਦਾਂ ਹੀ ਹੈ ਹਰ ਪਾਸੇ ਤੁਹਾਨੂੰ ਪਾਣੀ ਪਾਣੀ ਨਜ਼ਰ ਆਏਗਾ ਕਿਸੇ ਝੀਲ ਦਾ ਨਜ਼ਾਰਾ ਨਹੀਂ ਮੈਂ ਦਿਖਾ ਰਿਹਾ ਤੁਹਾਨੂੰ ਇਹ ਸੁਲਤਾਨਪੁਰ ਲੋਧੀ ਦੇ ਬਉਬੁਰ ਪਿੰਡ ਦਾ ਹਾਲ ਹੈ ਇਸੇ ਤਰ੍ਹਾਂ 16 ਪਿੰਡਾਂ ਦੇ ਵਿੱਚ ਇਹ ਪਾਣੀ ਆਇਆ ਹੋਇਆ ਹੈ ਔਰ ਹਰ ਪਾਸੇ ਤੁਹਾਨੂੰ ਇਸ ਵੇਲੇ ਪਾਣੀ ਪਾਣੀ ਨਜ਼ਰ ਆ ਰਿਹਾ ਹੈ ਸੜਕਾਂ ਕਿੱਥੇ ਸੀਗੀਆਂ ਉਹ ਨਜ਼ਰ ਨਹੀਂ ਆ ਰਹੀਆਂ ਸਿਰਫ ਬੇੜੀਆਂ ਦਾ ਸਹਾਰਾ ਲੈ ਕੇ ਲੋਕਾਂ ਨੇ ਆਪਣੀ ਆਵਾਜਾਈ ਜਿਹੜੀ ਹੈ ਉਹ ਜਾਰੀ ਰੱਖੀ ਹੋਈ ਹੈ ਹਾਲਾਂਕਿ ਬਹੁਤ ਸਾਰੇ ਇਸ ਇਲਾਕੇ ਦੇ ਲੋਕ ਜਿਹੜੇ ਨੇ ਉਹ ਆਪਣਾ ਘਰ ਛੱਡ ਕੇ ਬਾਹਰ ਸੁਰੱਖਿਅਤ ਥਾਵਾਂ ਤੇ ਚਲੇ ਗਏ ਸੀਗੇ ਪਰ ਹੁਣੇ ਕਹਾਣੀ ਦੇਖੋ ਤੁਸੀਂ ਕਿ ਲੋਕਾਂ ਨੂੰ ਦੁਬਾਰਾ ਆਪਣੇ ਛੋਟੇ-ਛੋਟੇ ਬੱਚੇ ਲੈ ਕੇ ਬੇੜੀਆਂ ਦਾ ਸਹਾਰਾ ਲੈ ਕੇ ਦੁਬਾਰਾ ਤੋਂ ਆਪਣੇ ਘਰ ਜਾਣਾ ਪੈ ਰਿਹਾ ਹੈ ਇਹ ਦੇਖੋ ਤੁਸੀਂ ਇਹ ਤਸਵੀਰਾਂ ਜਿਨ੍ਹਾਂ ਦੀ ਕਹਾਣੀ ਆਪਾਂ ਤੁਹਾਨੂੰ ਦਿਖਾ ਰਹੇ ਸੀਗੇ ਹੁਣ ਕਿਉਂਕਿ ਸਕੂਲ ਜਾਣ ਦੀ ਮਜਬੂਰੀ ਏ ਤਾਂ ਫਿਰ ਇਹਨਾਂ ਨੂੰ 베ੜੀ ਦੇ ਵਿੱਚ ਹੁਣ ਜਾਣਾ ਪੈ ਰਿਹਾ 베ੜੀ ਦਾ ਸਹਾਰਾ ਲੈ ਕੇ ਇਹ ਲੋਕ ਜਿਹੜੇ ਨੇ ਇਹ ਭਾਜੀ ਤੁਹਾਡਾ ਤੁਹਾਡਾ ਹੀ ਕਾਰ ਆ ਜੀ ਸਾਡਾ ਹੀ ਕੀ ਕਰਦੇ ਹੋ ਤੁਸੀਂ ਮੈਂ ਫੌਜ ਚ ਆ ਫੌਜੀ ਹੋ ਤੁਸੀਂ ਲੈ ਜੀ ਇਹ ਚਲੋ ਜਾ ਅਗਲਕ ਬਜ਼ੁਰਗ ਨੇ ਤੇ ਚਲੋ ਜੇ ਰਾਤ ਭਰ ਤੇ ਲੋਡ ਪੈ ਜੇਗੀ ਤਾਂ ਫਿਰ ਉਹਨਾਂ ਨੂੰ ਲੈ ਕੇ ਜਾਣੋ ਬੇੜੀ ਲੈ ਕੇ ਆਏ ਕਿਸੇ ਕੋਲੋਂ ਜੀ ਹਾਂਜੀ ਮਤਲਬ 16000 ਦੀ ਮੁੱਲ ਤੁਸੀਂ ਆਪ ਵੀ ਬੇੜੀ ਲਈ ਹਾਂਜੀ ਤੇ ਸੋਚਿਆ ਸੀਗਾ ਪੰਜਾਬ ਵਰਗੇ ਇਲਾਕੇ ਦੇ ਵਿੱਚ ਵੀ ਇਸ ਤਰ੍ਹਾਂ ਬੇੜੀਆਂ ਲੈਣੀਆਂ ਪੈਣਗੀਆਂ ਖਰੀਦਣੀਆਂ ਪੈਣਗੀਆਂ ਸੋਚਿਆ ਤੇ ਕੋਈ ਨਹੀਂ ਹਾਂ ਨਾ ਨਾ ਥੱਲੇ ਕਦੋਂ ਖਰੀਦੀ ਜੀ ਤੁਸੀਂ ਇਹ ਹੁਣੇ ਲਈ ਪਾਣੀ ਆਇਆ ਤੇ ਪਾਣੀ ਆ ਤੇ ਨਵੀਂ ਬੇੜੀ ਲਈ ਹਾਂਜੀ ਕਿ ਮੈਨੂੰ ਜਰਾ ਹਾਂਜੀ ਬੱਚਿਆਂ ਨੂੰ ਸਕੂਲ ਸੱਡਣ ਲਈ ਲਈ ਹੈ ਹੁਣ ਬੱਚੇ ਨੇ ਸਕੂਲ ਸਕਾਲ ਵੀ ਆਉਣਾ ਜਾਣਾ ਅੱਛਾ ਹਾਂਜੀ ਬੱਚਿਆਂ ਦਾ ਮਾਸੀ ਵੜਦਾ ਉਹਦਾ ਘਰ ਕਿਹੜੀ ਕਿਹੜੀ ਕਨਵੈਂਸ ਖੜੀ ਹੈ ਤੁਹਾਡੇ ਕਰ ਕਰ ਬਾਈਕ ਨੇ ਗੱਡੀ ਹੈ ਹੋਰ ਕੀ ਹੈ ਭਾਈ ਇੱਕ ਗੱਡੀ ਹੈਗੀ ਪਰ 16000 ਦੀ ਬੇੜੀ ਲੈਣੀ ਪਈ ਕਿ ਹੁਣ ਆਵਾਜਾਈ ਜਾਰੀ ਰੱਖਣੀ ਹੈ। ਉਹ ਰੱਖਣੀ ਪੈਣੀ ਕੀ ਕਰਨਾ? ਤਾਂ ਹੀ ਲਈ ਏ। ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਐ ਇੰਨੀ ਫੀਸ ਏ ਹੋਰ ਕੀ ਕਰੀਏ? ਤੁਸੀਂ ਇਹਨੂੰ ਰੂਟੀਨ ਬਣਾ ਲਿਆ ਆਪਣੀ। ਤੇ ਰੂਟੀਨ ਬਣਾਉਣੇ ਪੈਣਾ ਕੀ ਕਰੀਏ ਫਿਰ ਹੁਣ? ਤਾਂ ਹੀ ਦੇਖੋ ਮਜਬੂਰੀ ਅੱਜ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਜਿੱਥੇ ਇਲੈਕਟ੍ਰੋਨਿਕ ਵਹੀਕਲ ਲੋਕ ਲੈ ਰਹੇ ਨੇ ਜਿੱਥੇ ਲੋਕੀ ਵੱਡੀ ਵੱਡੀਆਂ ਗੱਡੀਆਂ ਲੈਂਦੇ ਨੇ ਉੱਥੇ ਇਹਨਾਂ ਲੋਕਾਂ ਨੂੰ 베ੜੀ ਦਾ ਸਹਾਰਾ ਲੈ ਕੇ ਦੇਖੋ 베ੜੀ ਖਰੀਦੀ ਗਈ 16000 ਰੁਪਏ ਦੀ 베ੜੀ ਲਈ ਇਹਨਾਂ ਨੇ ਇਸ ਵਾਰੀ ਬੱਚਿਆਂ ਨੂੰ ਸਕੂਲ ਪੇਜਣਾ ਆਪਣੇ ਪਾਣੀ ਵਾਲੇ ਥਾਂ ਤੇ ਜਾ ਰਹੇ ਨੇ ਪਾਜੀ ਤੁਸੀਂ ਤਾਂ ਵੀਰ ਜੀ ਤੁਸੀਂ ਤਾਂ ਫੌਜ 'ਚ ਹੈਗੇ ਪਰ ਪਰਿਵਾਰ ਵਾਲਿਆਂ ਨੂੰ ਵੀ ਤੁਸੀਂ ਪੂਰਾ ਦਲੇਰ ਬਣਾਤਾ ਤੁਹਾਡੀ ਤਾਂ ਟ੍ਰੇਨਿੰਗ ਮਿਲੀ ਹੋਣੀ ਪਰਿਵਾਰ ਨੂੰ ਕਿਵੇਂ ਟ੍ਰੇਨਿੰਗ ਦੇਉਗੇ ਕਹਿੰਦੇ ਪਾਣੀ ਪਾਣੀ ਹੈ ਘਰ ਦੇ ਬਾਹਰ ਪਰਿਵਾਰ ਨੂੰ ਵੀ ਲੜਨਾ ਸਿਖਾਉਣਾ ਪੈਣਾ ਕੀ ਕਰੀਏ ਪਾਣੀ ਦਾ ਤਾਂ ਕੰਮ ਆਉਣਾ ਜਣਾ ਪਰਿਵਾਰ ਵੀ ਤਿਆਰ ਆ ਲੜਨ ਲਈ ਕੋਈ ਨਹੀਂ ਕੀ ਕਰੀਏ ਹੁਣ ਫਿਰ ਲੜਨਾ ਤੇ ਪੈਣਾ ਹੀ ਹੈ ਮੁਸ਼ਕਲ ਆਈ ਹੈ ਤਾਂ ਬੜੀ ਏ ਕਹਾਣੀ ਮੋਟੀਵੇਟ ਕਰੇਗੀ ਤੁਹਾਨੂੰ ਕਹ ਦੇਖੋ ਤੁਸੀਂ ਥੋੜੇ ਦਿਨ ਪਹਿਲਾਂ ਆਪਣਾ ਘਰ ਛੱਡ ਕੇ ਇਹ ਲੋਕ ਗਏ ਸੀਗੇ ਸਰੋਕੇ ਥਾਵਾਂ ਤੇ ਪਰ ਹੁਣ ਇਹਨਾਂ ਨੂੰ ਲੱਗਦਾ ਕਿ ਇਹੀ ਸਾਡੀ ਰੁਟੀਨ ਰਹਿਣ ਵਾਲੀ ਹੈ ਤਾਂ ਸ਼ਾਇਦ ਤੁਸੀਂ ਇਹ ਕਹਾਣੀਆਂ ਨਹੀਂ ਸੁਣੀ ਹੋਣਗੀਆਂ ਕਿਸੇ ਨੇ ਆਪਣੇ ਆਵਾਜਾਈ ਦੇ ਲਈ ਤੁਹਾਡੇ ਆਸ-ਪਾਸ ਵੱਡੀ-ਵੱਡੀ ਗੱਡੀਆਂ ਕਿਸੇ ਨੇ ਖਰੀਦੀਆਂ ਹੋਣਗੀਆਂ ਮੋਟਰਸਾਈਕਲ ਖਰੀਦੀ ਹੋਣਗੇ ਪਰ ਇਸ ਪਰਿਵਾਰ ਨੇ ਬੇੜੀ ਖਰੀਦੀ ਏ ਪੰਜਾਬ ਦੇ ਸੁਲਤਾਨਪੁਰ ਲੋਧੀ ਦੇ ਇੱਕ ਪਿੰਡ ਦਾ ਹਾਲਾਤ ਨੇ ਜਿੱਥੇ ਬੇੜੀ ਖਰੀਦੀ ਏ ਤਾਂਕਿ ਬੱਚਿਆਂ ਨੂੰ ਸਵੇਰੇ ਸਕੂਲ ਭੇਜਿਆ ਜਾ ਸਕੇ ਇਸ ਤੋਂ ਦਰਦਨਾਕ ਕਹਾਣੀ ਆਪਾਂ ਇਹਨੂੰ ਕਈ ਕਈਏ ਇਸ ਤੋਂ ਮੋਟੀਵੇਸ਼ਨਲ ਇਸ ਤੋਂ ਵੱਧ ਮਜਬੂਰੀ ਇਸ ਤੋਂ ਵੱਧ ਜਿੰਮੇਵਾਰੀਆਂ ਵਾਲੀ ਕਹਾਣੀ ਆਪਾਂ ਤੁਹਾਨੂੰ ਕੀ ਦਿਖਾਈਏ ਇਹ ਪੰਜਾਬ ਦੇ ਇਸ ਵੇਲੇ ਹਾਲਾਤ ਬਣੇ ਹੋਏ ਨੇ ਬੱਚਿਆਂ ਨੂੰ ਮਾੜਾ ਮਾੜਾ ਡਰ ਵੀ ਲੱਗ ਰਿਹਾ ਪਰ ਤੁਸੀਂ ਦੇਖੋ ਇਹ ਕਹਾਣੀ ਪੰਜਾਬ ਦੇ ਸੁਲਤਾਨਪੁਰ ਲੋਧੀ ਦੇ ਬਾਉਪੁਰ ਇਲਾਕੇ ਦੀ ਏ ਤਾਂ ਇਹ ਕਹਾਣੀ ਆਪਾਂ ਤੁਹਾਨੂੰ ਦਿਖਾ ਰਹੇ ਆਂ ਹੁਣ ਬੇੜੀ ਲੈ ਕੇ ਫੌਜੀ ਸਾਹਿਬ ਆਪਣੇ ਘਰ ਨੂੰ ਚੱਲੇ ਨੇ ਦੁਬਾਰਾ ਜੀ ਦਿਖਾਓ ਥਾਏ ਤੁਹਾਨੂੰ ਕਹਾਣੀ ਦੇਖੋ ਇਹ ਫੌਜੀ ਸਾਹਿਬ ਆਪਣੇ ਪਰਿਵਾਰ ਨੂੰ ਲੈ ਕੇ ਹੁਣ ਨਿਕਲ ਪਏ ਨੇ ਘਰ ਨੂੰ ਔਰ ਇਹੀ ਇਹਨਾਂ ਨੇ ਹੁਣ ਰੂਟੀਨ ਬਣਾਣੀ ਹੈ ਰੋਜ਼ ਇਸੇ ਤਰ੍ਹਾਂ ਆਪਣੇ ਬੱਚਿਆਂ ਨੂੰ ਆਪਣੇ ਘਰ ਤੋਂ ਇੱਥੇ ਤੱਕ ਲੈ ਕੇ ਆਣਗੇ ਫਿਰ ਸਕੂਲ ਭੇਜਣਗੇ ਸਕੂਲ ਵਾਲੇ ਮੰਨ ਨਹੀਂ ਰਹੇ ਸਕੂਲ ਵਾਲੇ ਫੀਸਾਂ ਮਾਫ ਨਹੀਂ ਕਰਦੇ ਤਾਂ ਪੜ੍ਹਾਈ ਪੂਰੀ ਕਰਾਣੀ ਪੈਣੀ ਹੈ ਇੱਕ ਫੌਜੀ ਦਾ ਪਰਿਵਾਰ ਤਾਂ ਅਰਦਾਸ ਕਰੋ ਅਜਿਹੇ ਹਾਲਾਤਾਂ ਦਾ ਸਾਹਮਣਾ ਲੋਕਾਂ ਨੂੰ ਨਾ ਕਰਨਾ ਪਵੇ ਪੰਜਾਬੀਆਂ ਨੂੰ ਨਾ ਕਰਨਾ ਪਵੇ ਸਾਰਿਆਂ ਦੀ ਜ਼ਿੰਦਗੀ ਜਿਹੜੀ ਹੈ ਉਹ ਕੰਫਰਟੇਬਲ ਰਵੇ ਜੇ ਮਿਹਨਤ ਲੋਕ ਕਰ ਰਹੇ ਨੇ ਪਰ ਇਸ ਤਰ੍ਹਾਂ ਦੇ ਮਜਬੂਰੀਆਂ ਦਾ ਵੀ ਸਾਹਮਣਾ ਉਹਨਾਂ ਨੂੰ ਨਾ ਕਰਨਾ ਪਵੇ ਕੈਮਰਾਮੈਨ ਮਨੀਸ਼ ਦੇ ਨਾਲ ਰਮਨਸ਼ੂ ਗਾਬਾ ਦਿਨਿਕਸ਼ਵਰਤ ਟੀਵੀ ਸੁਲਤਾਨਪੁਰ ਲੋਧੀ